ਸਾਹਿਬ, ਡਾਕਟਰ ਸੋਹਲ ਦਾ ਇੱਕ ਬਹੁਤ ਵੱਡਾ ਤੁਹਾਡੇ ਤੇ ਦੋਸ਼ ਹੈ ਕਿ ਤੁਸੀਂ ਨਗਰ ਕੌਂਸਲ ਦੀ ਪ੍ਰਧਾਨਗੀ ਨੂੰ ਲੈ ਕੇ ਦਖਲਅੰਦਾਜ਼ੀ ਕਰਦੇ ਪਏ ਜੋ, ਤੇ ਸਰਬਰਿੰਦਰ ਦਾ ਸ਼ਰੇਆਮ ਕਹਿਣਾ ਹੈ ਕਿ ਮੋਟੀਆਂ ਰਕਮਾਂ ਲੈ ਕੇ ਤੁਸੀਂ ਯਾਰ
ਦੋਸ਼ ਲੱਗਣ ਡਿਆ ਵੱਡਾ। ਭੁੱਲਰ ਸਾਹਿਬ ਅੜਿੱਕਾ ਬਣੇ ਹੋਏ ਆ।
ਕਰ ਲਓ, ਕਰ ਲਓ, ਕਰ ਲਓ, ਕਰ ਲਓ।
ਕਿ ਮੋਟੀਆਂ ਰਕਮਾਂ ਲੈ ਕੇ ਤੁਸੀਂ ਪ੍ਰਧਾਨ ਬਣਾਉਣਾ ਚਾਹੁੰਦੇ ਜੋ।
ਮੈਂ ਤੇ ਵੇਖੋ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਉੱਥੇ ਤਰਨਤਾਰਨ ਇਲੈਕਸ਼ਨ 'ਚ। ਪੱਚੀ ਵਾਰਡਾਂ ਆ ਤਰਨਤਾਰਨ ਨਗਰ ਕੌਂਸਲ ਦੇ ਵਿੱਚ, ਪੱਚੀਆਂ ਚੋਂ ਸਾਨੂੰ ਕਮੇਟੀ 'ਚ ਪਾਇਆ ਗਿਆ ਸੀ, ਅਹ ਦਾਸ ਨੂੰ ਉੱਥੇ ਇੰਚਾਰਜ ਲਾਇਆ ਗਿਆ ਸੀ ਤਰਨਤਾਰਨ। ਸਾਡੇ ਅਹ, ਬਲਜੀਤ ਸਿੰਘ ਖਹਿਰਾ ਜੀ ਉੱਥੇ ਮੈਂਬਰ ਸਨ, ਗੁਰਦੇਵ ਸਿੰਘ ਲਾਖਣਾ ਜੀ ਮੈਂਬਰ ਸਨ, ਗੁਰਵਿੰਦਰ ਸਿੰਘ ਬਹਿੜਵਾਲ ਜੀ ਉੱਥੇ ਮੈਂਬਰ ਸਨ, ਅੰਗਦ ਸੋਹਲ ਹੈ ਮੁੰਡਾ, ਉਹ ਉੱਥੇ ਮੈਂਬਰ ਸੀ। ਅਸੀਂ ਜੋ ਡਾਕਟਰ ਸੋਹਲ ਨੇ ਕਿਹਾ ਉਹਨਾਂ ਬੰਦਿਆਂ ਨੂੰ ਹੀ ਟਿਕਟਾਂ ਦਿੱਤੀਆਂ, ਅਸੀਂ ਕੋਈ ਟਿਕਟਾਂ 'ਚ ਦਖਲਅੰਦਾਜ਼ੀ ਨਹੀਂ ਕੀਤੀ। ਉਹਦੇ ਬਾਅਦ
ਜਿਨ੍ਹਾਂ ਨੇ ਜਦੋਂ ਨਗਰ ਕੌਂਸਲ ਦੀਆਂ ਟਿਕਟਾਂ ਵੰਡੀਆਂ, ਉਦੋਂ ਵੀ ਆ ਕੇ ਇਦਾਂ ਹੀ ਕੀਤਾ। ਰਾਤੋਂ ਰਾਤ ਅਕਾਲੀ ਦਲ ਦੇ ਬੰਦੇ ਲਿਆ ਕੇ ਉਹਨਾਂ ਨੂੰ ਟਿਕਟਾਂ ਦਿੱਤੀਆਂ, ਸਾਡੇ ਬੰਦਿਆਂ ਦੀਆਂ ਟਿਕਟਾਂ ਖੋਹੀਆਂ ਗਈਆਂ, ਉਹਨਾਂ ਨੂੰ ਟਿਕਟਾਂ ਦਵਾ ਕੇ ਉਹਨਾਂ ਨੂੰ ਜਿਤਾਇਆ। ਪਤਾ ਨਹੀਂ ਉਹਦੇ ਵਿੱਚ ਕੀ ਕਾਰਨ ਹੋਇਆ, ਉਹ ਰਾਤੋਂ ਰਾਤ ਉਹਨਾਂ ਨੂੰ ਲਾ ਕੇ ਹੁਣ ਰਾਤੋਂ ਰਾਤ ਹੀ ਉਹਨਾਂ ਨੂੰ ਨਗਰ ਕੌਂਸਲ ਦੇ ਵਿੱਚ ਪ੍ਰਧਾਨ ਬਣਾਉਣਾ ਚਾਹੁੰਦੇ ਆ।
ਜਿੰਨੇ ਬੰਦੇ ਸਾਡੇ ਜਿੱਤ ਗਏ ਆ, ਜਿੰਨੇ ਆਜ਼ਾਦ ਜਿੱਤ ਗਏ ਆ ਜਾਂ ਕਾਂਗਰਸ ਦੇ ਜਿੱਤੇ ਆ ਦੋ ਕੁ ਬੰਦੇ, ਉਹਦੇ 'ਚ ਅਸੀਂ ਕਿਤੇ ਵੀ ਕਿੰਤੂ ਪਰੰਤੂ ਨਹੀਂ ਕੀਤੀ। ਨਾ ਕੋਈ ਮੈਂ ਜਾ ਕੇ ਕੋਈ ਅਹ, ਪੰਜ ਬੰਦੇ ਸ਼ਾਮਲ ਹੋਏ ਪਿਛਲੇ ਦਿਨ ਹੀ ਜਾ ਕੇ, ਮੈਂ ਉਹਦੇ 'ਚ ਵੀ ਫੋਟੋ 'ਚ ਨਹੀਂ ਹੈਗਾ ਕਿਤੇ। ਜੇ ਕੋਈ ਮੈਂ ਦਖਲਅੰਦਾਜ਼ੀ ਕਰਦਾ ਉਹ ਤਾਂ ਮੈਂ ਤੇ ਹਰ ਫੋਟੋ 'ਚ ਸ਼ਾਮਲ ਹੋਵਾਂ। ਜਦੋਂ ਇਲੈਕਸ਼ਨ ਹੋ ਗਈ ਉਹਦੇ ਬਾਅਦ ਮੈਨੂੰ ਕਦੀ ਤਰਨਤਾਰਨ ਵੇਖਿਆ ਪ੍ਰੈਸ ਵਾਲੇ ਭਰਾਵਾਂ ਨੇ, ਕਦੀ ਸੁਣਿਆ ਵੀ ਮੈਂ ਜਾ ਕੇ ਉੱਥੇ ਮੀਟਿੰਗਾਂ ਕੀਤੀਆਂ ਵੀ ਇਹਨੂੰ ਬਣਾਉਣਾ ਉਹਨੂੰ ਬਣਾਉਣਾ? ਵੇਖੋ ਡਾਕਟਰ ਸੋਹਲ ਉੱਥੋਂ ਐਮਐਲਏ ਆ, ਐਮਐਲਏ ਸਾਹਿਬ ਦਾ ਹੀ ਪ੍ਰਧਾਨ ਬਣਨਾ। ਇਹ ਤੇ ਐਵੇਂ ਜਾਣ ਕੇ ਉਹ ਮੰਚ ਬਣਾਈ ਫਿਰਦੇ ਆ। ਮੈਂ ਤੇ ਕਦੀ ਵੀ ਨਹੀਂ ਕਿਹਾ ਵੀ ਮੇਰਾ ਪ੍ਰਧਾਨ ਜਿਹੜਾ ਐਮਐਲਏ ਉਹਦਾ ਹੀ ਪ੍ਰਧਾਨ ਬਣਨਾ, ਤੇ ਐਮਐਲਏ ਦਾ ਹੀ ਬਣਨਾ ਚਾਹੀਦਾ।
ਕਹਿੰਦੇ ਕਹਿੰਦੇ ਅਕਾਲੀਆਂ ਦੇ ਵਿੱਚੋਂ ਲਿਆ ਕੇ ਬੰਦੇ ਨੂੰ ਖੜਾ ਕਰਕੇ ਜਿਤਾ ਕੇ ਤੇ ਉਹਨਾਂ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਨੇ, ਕਿ ਸ਼ਹਿਰ ਦੇ ਵਿੱਚ ਸ਼ਹਿਰ ਦਾ ਮਾਹੌਲ ਵਿਗਾੜਨਾ ਚਾਹੁੰਦੇ ਨੇ।
ਵੇਖੋ ਮੇਰੀ ਗੱਲ ਸੁਣੋ, ਤੁਸੀਂ ਇੱਕ ਵੀ ਵਿਖਾ ਦਿਓ ਬੰਦਾ ਵੀ ਜਿਹਨੂੰ ਮੈਂ ਟਿਕਟ ਦਵਾਈ ਹੋਵੇ।
ਹੂੰ
ਸਾਰੀਆਂ ਟਿਕਟਾਂ ਡਾਕਟਰ ਸੋਹਲ ਨੇ ਦਿੱਤੀਆਂ, ਤੇ ਜਿਹੜੇ ਕਿਸੇ ਬੰਦੇ ਦਾ ਇਹ ਨਾਂ ਲੈਂਦੇ ਆ ਉਹਨੂੰ ਇਹ ਵੇਖਣ ਫੋਟੋ 'ਚ ਵੀ ਇਹਨਾਂ ਸ਼ਾਮਲ ਕੀਤਾ ਕਿ ਅਸੀਂ ਸ਼ਾਮਲ ਕੀਤਾ, ਤੇ ਟਿਕਟ ਇਹਨਾਂ ਦਿੱਤੀ ਕਿ ਕਿਹਨੇ ਦਿੱਤੀ ਆ।
ਹੂੰ
ਐਵੇਂ ਜਾਣ ਕੇ ਬੇਬੁਨਿਆਦ ਇਲਜ਼ਾਮ ਲਾਉਣੇ। ਮੈਂ ਤੇ ਆਪ ਕਹਿੰਦਾ ਵੀ ਡਾਕਟਰ ਸੋਹਲ ਉੱਥੋਂ ਐਮਐਲਏ, ਉਹਦਾ ਪ੍ਰਧਾਨ ਬਣਨਾ ਚਾਹੀਦਾ। ਇਹ ਤੇ ਉਹ ਜਿਵੇਂ ਕੋਈ ਤਗੜਾ ਨਹੀਂ ਹੁੰਦਾ ਬੰਦਾ, ਉਹ ਜਿਹੜਾ ਉੱਤੇ ਪਿਆ ਹੀ ਡਰੀ ਜਾਂਦਾ ਹੁੰਦਾ ਵੀ ਉਹ ਕਿਤੇ ਉੱਤੇ ਆ ਗਿਆ ਤਾਂ ਫਿਰ ਮੇਰੀ ਰਗੜ ਪਾ ਲੈਣਾ ਕਢਾ ਦੇ, ਤੇ ਮੇਰੇ ਤੋਂ ਐਵੇਂ ਡਰੀ ਜਾਂਦਾ, ਮੈਂ ਕੁਝ ਨਹੀਂ ਆਂਦਾ ਡਾਕਟਰ ਸੋਹਲ ਨੂੰ।
ਤੇ ਕਹਿੰਦੇ ਐਸਡੀਐਮ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਇਆ ਗਿਆ ਏ ਤੇ ਉਹਨਾਂ ਨੇ ਫਿਰ ਬਹਾਨਾ ਲਾ ਦਿੱਤਾ ਕਿ ਜੀ ਮੈਨੂੰ ਹਾਈ ਕੋਰਟ ਦਾ ਕੰਮ ਪੈ ਗਿਆ, ਮੈਂ ਉੱਥੇ ਚਲ ਗਿਆ।
ਨਹੀਂ, ਮੈਂ ਮੇਰੀ ਗੱਲ ਸੁਣੋ, ਮੈਂ ਐਸਡੀਐਮ ਨੂੰ ਪ੍ਰੈਸ਼ਰ ਪਾ ਸਕਦਾ, ਤੁਸੀਂ ਸਿਆਣੇ ਜੇ। ਇਹ ਪ੍ਰਧਾਨ, ਮੈਂ ਫੇਰ ਗੱਲ ਮੁਕਾਉਣਾ, ਮੇਰਾ ਪ੍ਰਧਾਨ ਨਹੀਂ ਉੱਥੇ ਬਣਨਾ, ਡਾਕਟਰ ਸੋਹਲ ਦਾ ਬਣਨਾ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਪ੍ਰੈਸ ਵਾਲੇ ਖਬਰਾਂ ਕਿਉਂ ਲਾਈ ਜਾਂਦੇ ਡਾਕਟਰ ਸੋਹਲ ਤੇ ਭੁੱਲਰ ਆਹਮੋ ਸਾਹਮਣੇ। ਯਾਰ ਡਾਕਟਰ ਸੋਹਲ ਮੇਰਾ ਵੱਡਾ ਭਰਾ, ਮੈਂ ਆਹਮੋ ਸਾਹਮਣੇ ਹੋ ਸਕਦਾ?
ਉਹ ਕਹਿੰਦੇ ਆ ਨਾ, ਵੇਖੋ, ਉਹਨਾਂ ਦੇ ਮੂੰਹੋਂ ਨਿਕਲਦਾ ਏ ਤੇ ਤਾਂ ਹੀ ਖਬਰ ਲੱਗਦੀ ਏ।
ਮੈਨੂੰ ਪਹਿਲਾਂ ਇਹ ਦੱਸੋ, ਜੇ ਜੇ ਕੋਈ ਇਹੋ ਜਿਹੀ ਗੱਲ ਹੋਵੇ, ਮੇਰੀ ਗੱਲ ਸੁਣੋ, ਤੇ ਮੈਂ ਤੁਹਾਨੂੰ ਨਾ ਦੱਸਾਂ, ਮੈਂ ਕਹਿੰਦਾ ਡਾਕਟਰ ਸੋਹਲ ਦਾ ਪ੍ਰਧਾਨ ਬਣਨਾ ਚਾਹੀਦਾ ਤੇ ਬਣਨਾ ਵੀ ਉਹਦਾ ਚਾਹੀਦਾ ਜਿਹੜਾ ਉੱਥੋਂ ਐਮਐਲਏ ਆ।
ਫਿਰ ਡਾਕਟਰ ਸੋਹਲ ਜੀ ਕਿਉਂ ਡਰਦੇ ਪਏ ਨੇ ਫਿਰ?
ਮੈਂ ਉਹ ਤੁਹਾਨੂੰ ਦੱਸਣ ਡਿਆ ਵੀ ਉੱਤੇ ਪੈ ਡਰੀ ਜਾਂਦਾ।
ਵੀ ਲਾਲਜੀਤ ਭੁੱਲਰ ਜੇ ਕਿਤੇ ਉੱਤੇ ਆ ਗਿਆ ਤੇ ਹੋਣਾ ਕੰਮ ਖਰਾਬ ਹੋ ਜੇ, ਪਰ ਮੈਂ ਨਹੀਂ ਕੁਝ ਵੀ ਆਂਦਾ ਡਾਕਟਰ ਸਾਹਿਬ ਨੂੰ, ਸਾਡਾ ਭਰਾ ਆ।
ਸਰ, ਤੁਸੀਂ ਕਲੀਅਰ ਕਰ ਦਿਓ। ਸਰ, ਤੁਸੀਂ ਕਲੀਅਰ ਕਰ ਦਿਓ।
ਮੇਰਾ ਕਲੀਅਰ ਆ, ਸੌ ਪਰਸੈਂਟ ਨਹੀਂ, ਪੰਜ ਸੌ ਪਰਸੈਂਟ ਨਹੀਂ, ਹਜ਼ਾਰ ਪਰਸੈਂਟ ਡਾਕਟਰ ਸੋਹਲ ਦਾ ਪ੍ਰਧਾਨ ਬਣਨਾ ਤੇ ਬਣਨਾ ਵੀ ਸੰਬੰਧਿਤ ਐਮਐਲਏ ਦਾ ਚਾਹੀਦਾ। ਉਹ ਕਈ ਨਾ ਜਿਹੜੇ ਥੱਲੇ ਵਰਕਰ ਹੁੰਦੇ ਆ ਨਾ, ਉਹ ਜਿਹੜਾ ਕੋਈ ਲੀਡਰ ਲਾ ਕੇ ਤਗੜਾ ਹੋਵੇ ਨਾ, ਉਹਦਾ ਐਵੇਂ ਮੋਢਾ ਵਰਤਣ ਦੀ ਕੋਸ਼ਿਸ਼ ਕਰਦੇ ਆ।
ਇਹ ਮੋਟੀਆਂ ਰਕਮਾਂ ਦਾ ਕੀ ਮਤਲਬ ਹੈ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ?
ਜੇ ਮੇਰਾ ਕੋਈ ਪ੍ਰਧਾਨ ਬਣੂ ਫੇਰ ਹੀ ਮੋਟੀ ਰਕਮ ਦੀ ਗੱਲ ਹੋਊ ਨਾ।
ਹੂੰ।
ਜੇ ਕੋਈ ਮੇਰਾ ਪ੍ਰਧਾਨ ਬਣੂ, ਸਮਝਦੇ ਗੱਲ ਨਾ, ਜੇ ਕਿਤੇ ਮੈਂ ਕਿਸੇ ਵਾਸਤੇ ਉੱਥੇ ਜ਼ੋਰ ਲਾਉਂਦੇ ਆ ਮੈਨੂੰ, ਤੁਸੀਂ ਤੁਸੀਂ ਪ੍ਰੈਸ ਵਾਲੇ ਜੇ ਆ, ਇੰਨੇ ਭਰਾ ਪ੍ਰੈਸ ਵਾਲੇ ਬੈਠੇ ਆ, ਕਦੀ ਸੁਣਿਆ ਜੇ ਵੀ
ਵੇਖੋ ਜੀ, ਇਹ ਸਿਆਸੀ ਜਿੰਨਾ ਚਿਰ ਪ੍ਰੈਸ਼ਰ ਨਾ ਹੋਵੇ ਓਨਾ ਚਿਰ ਕਿਤੇ ਇਦਾਂ ਹੁੰਦਾ ਵਾ ਵੀ ਮਾਨਯੋਗ ਜਿਹੜੇ ਸਾਡੇ ਐਸਡੀਐਮ ਸਾਹਿਬ ਆ, ਉਹ ਰਾਤੋਂ ਰਾਤ ਕਹਿਣ ਮੈਨੂੰ ਕੰਮ ਪੈ ਗਿਆ ਹੋਣਾ, ਮੈਂ ਹਾਈ ਕੋਰਟ ਜਾਣਾ, ਉਹ ਕਿਸੇ ਸੁਪਰਡੈਂਟ ਨੂੰ ਵੀ ਭੇਜ ਸਕਦੇ ਸੀ, ਕਿਸੇ ਸਟੈਨੋ ਨੂੰ ਵੀ ਭੇਜ ਸਕਦੇ ਸੀ। ਇਹਨਾਂ ਨੇ ਉਹਨਾਂ ਤੇ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਤੇ ਉਹਨਾਂ ਨੂੰ ਇਹ ਚੀਜ਼ ਜਿਹੜੀ ਉਹਨਾਂ ਕੋਲ ਕਰਵਾਈ ਆ।
ਕੋਈ ਇਹਦੇ ਵਿੱਚ ਮੋਟੀ ਰਕਮ ਦੀ ਤੁਸੀਂ ਗੱਲ ਕਰ ਰਹੇ ਹੋ, ਕੀ ਉਹ ਕੀ ਕਹਿਣਾ ਚਾਹੁੰਦੇ ਹੋ?
ਮੋਟੀਆਂ ਰਕਮਾਂ ਚੱਲ ਰਹੀਆਂ ਨੇ ਇਹ 'ਚ, ਪਤਾ ਕਾਰਨ ਕੀ ਜੀ?
ਮੈਂ ਫਲਾਣੇ ਬੰਦੇ ਵਾਸਤੇ ਜ਼ੋਰ ਲਾਉਂਦੇ ਆ, ਕਦੀ ਸੁਣਿਆ ਜੇ? ਤੁਸੀਂ ਦੱਸ ਦਿਓ, ਸੱਚੀ ਗੱਲ ਦੱਸੋ, ਕਿਤੇ ਮੈਨੂੰ ਵੇਖਿਆ ਤਰਨ ਤਾਰਨ ਚ ਕਿਸੇ ਮਗਰ ਜ਼ੋਰ ਲਾਉਂਦੇ ਆ? ਨਹੀਂ, ਤੁਸੀਂ ਸੱਚੀ ਸੱਚੀ ਗੱਲ ਦੱਸੋ। ਤੁਸੀਂ ਤੁਸੀਂ ਪ੍ਰੈਸ ਪ੍ਰੈਸ ਇੱਕ ਮਿੰਟ ਲਾਲਪੁਰਾ ਸਾਹਿਬ, ਪ੍ਰੈਸ ਤੋਂ ਕਦੀ ਕੋਈ ਗੱਲ ਲੁਕੀ ਨਹੀਂ ਰਹਿੰਦੀ। ਪ੍ਰੈਸ ਜਿਹੜੀ ਆ ਨਾ, ਇੰਨੀ ਗੱਲ ਹੋਵੇ ਤੇ ਇੰਨੀ ਬਣਾ ਕੇ ਦੱਸਦੀ ਆ। ਹੈਗੀ ਗੱਲ ਕਿ ਗਲਤ ਆ? ਹੂੰ ਹੰਗਾਰਾ ਭਰੋ, ਬਿਲਕੁਲ ਸਹੀ ਹੈ ਨਾ?
ਨਹੀਂ ਨਹੀਂ, ਇਹ ਇਹ ਤਾਂ ਇਹ ਸਾਡੇ ਨਾਲ ਧੱਕਾ।
ਤੁਸੀਂ ਮੈਨੂੰ ਕਦੀ ਵੀ, ਇੱਕ ਮਿੰਟ ਗੱਲ ਸੁਣੋ, ਧੱਕਾ ਨਹੀਂ, ਮੈਂ ਸੱਚਾਈ ਦੀ ਗੱਲ ਕਰਦਾ। ਤੁਸੀਂ ਮੇਰੇ ਭਰਾ ਜੀ, ਤੁਸੀਂ ਮੈਨੂੰ ਕਦੀ ਵੇਖਿਆ ਵੀ ਤਰਨ ਤਾਰਨ ਦੇ ਕਿਸੇ ਬੰਦੇ ਦੀ ਮੈਂ ਸਪੋਰਟ ਕਰਦਾ ਵਾਂ? ਸਰਬਜੀਤ ਭੁੱਲਰ ਦਾ ਰੌਲਾ ਪਾਇਆ ਸੀ ਇਹਨਾਂ ਨੇ ਪਹਿਲਾਂ ਹੀ, ਇਲੈਕਸ਼ਨ ਤੋਂ ਪਹਿਲਾਂ, ਵੀ ਇਹਨੂੰ ਪ੍ਰਧਾਨ ਬਣਾਉਣਾ। ਮੈਂ ਇੱਕ ਮਿੰਟ ਯਾਰ, ਮੈਂ ਉਹਦੀ ਮੀਟਿੰਗ 'ਚ ਜਾ ਕੇ ਕਹਿਤਾ ਸੀ ਸਰਬਜੀਤ ਭੁੱਲਰ ਪ੍ਰਧਾਨ ਨਹੀਂ ਬਣੂਗਾ। ਕਿਹਾ ਸੀ ਕਿ ਨਹੀਂ? ਸੁਣਿਆ ਸੀ ਤੁਸੀਂ ਕਿ ਨਹੀਂ? ਇਹ ਉਹਦਾ ਇਲਜ਼ਾਮ ਲਾਉਂਦੇ ਆ ਨਾ, ਤੇ ਮੈਂ ਤਾਂ ਉਹਦਾ ਉੱਥੇ ਸਾਬਤ ਕਰਕੇ ਆਇਆ, ਸਪਸ਼ਟ ਕਰਕੇ ਆਇਆ ਵੀ ਉਹ ਪ੍ਰਧਾਨ ਨਹੀਂ ਬਣੂਗਾ, ਪ੍ਰਧਾਨ ਪਾਰਟੀ ਹਾਈ ਕਮਾਂਡ ਨੇ ਬਣਾਉਣਾ।
ਹੂੰ, ਠੀਕ ਹੈ।
ਜੇ ਕੋਈ ਗੱਲ ਹੁੰਦੀ ਤੇ ਮੈਂ ਕਹਿੰਦਾ ਹਾਂ ਵੀ ਉਹ ਨਹੀਂ ਬਣਦਾ।
ਹੂੰ,
ਇਸ ਮੈਂ ਅੱਜ ਫੇਰ ਕਹਿੰਦਾ ਡਾਕਟਰ ਸੋਹਲ ਦਾ ਪ੍ਰਧਾਨ ਬਣੂਗਾ। ਡਾਕਟਰ ਸੋਹਲ ਤੇ ਐਵੇਂ ਡਰੀ ਜਾਂਦਾ, ਉਹਨੂੰ ਕੋਈ ਡਰੇ ਨਾ ਮੇਰੇ ਤੋਂ, ਮੈਂ ਕੁਝ ਨਹੀਂ ਆਂਦਾ।
ਚਲੋ
ਡਾਕਟਰ ਸੋਹਲ ਦਾ ਹੀ ਪ੍ਰਧਾਨ ਬਣੂਗਾ।
ਠੀਕ ਹੈ ਜੀ।
ਤੁਹਾਡਾ ਸੁਣਾ।